ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਅਸੀਂ ਕੁਕਿੰਗ ਰਸੋਈ 'ਚ ਬਣਾਵਾਂਗੇ ਗ੍ਰੀਨ ਚਿੱਲੀ ਅਚਾਰ ਰੈਸਪੀ। ਇਸ ਨੂੰ ਬਣਾਉਣਾ ਬਹੁਤ ਹੀ ਸੌਖਾ ਆ ਤੇ ਸਿੰਪਲ ਆ। ਚਲੋ ਸਟਾਰਟ ਕਰਨੇ ਆ ਵੀਡੀਓ। ਵੀਡੀਓ ਨੂੰ ਐਂਡ ਤੱਕ ਪੂਰਾ ਦੇਖਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਸੀਂ ਲਈ ਹੈ ਅਚਾਰ ਲਈ 250 ਗ੍ਰਾਮ ਮਿਰਚ। ਤੁਸੀਂ ਇਸ ਨੂੰ ਵੱਧ ਘੱਟ ਵੀ ਲੈ ਸਕਦੇ ਹੋ। ਤੇ ਮਿਰਚ ਨੂੰ ਚੰਗੀ ਤਰ੍ਹਾਂ ਅਸੀਂ ਪਹਿਲਾਂ ਸਾਫ਼ ਕਰ ਲਾਂਗੇ। ਤੁਸੀਂ ਫਰੈਸ਼ ਹੀ ਮਿਰਚ ਲੈਣੀ ਆ। ਜਿਸ ਮਿਰਚ ਦੇ ਵਿੱਚ ਕੋਈ ਦਾਗ ਆ ਜਾਂ ਖਰਾਬ ਆ, ਉਹਨੂੰ ਬਿਲਕੁਲ ਵੀ ਅਚਾਰ 'ਚ ਨਹੀਂ ਪਾਉਣਾ, ਕਿਉਂਕਿ ਉਹ ਅਚਾਰ 'ਚ ਪਾਉਣ ਨਾਲ ਅਚਾਰ ਖਰਾਬ ਹੋ ਜਾਂਦਾ ਆ। ਤੇ ਮਿਰਚ ਦੇ ਅਸੀਂ ਸਾਰੇ ਡੰਡਲ ਲਾਹ ਲੈਣੇ ਆ। ਡੰਡਲ ਲਾਹ ਕੇ ਤੇ ਇਸ ਨੂੰ ਅਸੀਂ ਦੋ ਤਿੰਨ ਹਿੱਸਿਆਂ ਵਿੱਚ ਕੱਟ ਲੈਣਾ ਆ। ਜੇ ਅਸੀਂ ਪੂਰੀ ਮਿਰਚ ਦਾ ਅਚਾਰ ਪਾਈਏ ਤਾਂ ਉਹਦੇ 'ਚ ਮਸਾਲੇ ਵਿੱਚ ਪੂਰੀ ਤਰ੍ਹਾਂ ਐਡ ਨਹੀਂ ਹੁੰਦੇ ਤੇ ਖਾਣ ਵੇਲੇ ਵੀ ਕਾਫੀ ਵੇਸਟ ਜਾਂਦੀ ਹੈ। ਕਈਆਂ ਨੂੰ ਹੁੰਦਾ ਕਿ ਅੱਧੀ ਲੈਣੀ ਹੁੰਦੀ ਹੈ ਤੇ ਵੇਸਟ ਜਾਂਦੀ ਹੈ। ਜਿਸ ਤਰੀਕੇ ਨਾਲ ਮੈਂ ਮਿਰਚ ਨੂੰ ਕੱਟ ਰਹੀ ਹਾਂ, ਤੁਸੀਂ ਵੀ ਇਸ ਤਰੀਕੇ ਨਾਲ ਮਿਰਚ ਨੂੰ ਕੱਟ ਲਿਓ। ਤੁਸੀਂ ਮਿਰਚ ਦੇ ਦੋ ਜਾਂ ਤਿੰਨ ਹਿੱਸੇ ਕਰ ਲਿਓ। ਤੁਸੀਂ ਦੇਖਦੇ ਪਏ ਹੋ ਵੀ ਮਿਰਚਾਂ ਦੇ ਪਹਿਲੇ ਅਸੀਂ ਸਾਰੇ ਡੰਡਲ ਉਤਾਰਨੇ ਆ। ਉਤਾਰ ਕੇ ਇਹਨੂੰ ਸੁਕਾ ਕੇ ਤੇ ਫੇਰ ਹੀ ਅਸੀਂ ਇਹਨੂੰ ਕੱਟਣਾ ਆ। ਇਹਦੇ 'ਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ ਤੇ ਮਿਰਚ ਨੂੰ ਦੋ ਤਿੰਨ ਵਾਰੀ ਜ਼ਰੂਰ ਧੋਣਾ ਚਾਹੀਦਾ। ਕਿਸੇ ਵੇਲੇ ਗੰਦਗੀ ਹੁੰਦੀ ਹੈ ਜਾਂ ਕੋਈ ਮਿਰਚ ਖਰਾਬ ਹੁੰਦੀ ਹੈ, ਉਹਦੀ ਵਜ੍ਹਾ ਨਾਲ ਸਾਡਾ ਸਾਰਾ ਅਚਾਰ ਖਰਾਬ ਹੋ ਜਾਂਦਾ ਆ। ਅੱਜ ਮੈਂ ਅਚਾਰ ਦੇ ਨਾਲ ਨਾਲ ਤੁਹਾਨੂੰ ਟਿਪਸ ਵੀ ਦੱਸਾਂਗੀ, ਜਿਹਦੇ ਨਾਲ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੁਸੀਂ ਇਸ ਨੂੰ ਘੱਟੋ ਘੱਟ ਸਾਲ ਭਰ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਭਾਵੇਂ ਕਿੱਲੋ ਮਿਰਚਾਂ ਦਾ ਅਚਾਰ ਸਟੋਰ ਕਰਕੇ ਰੱਖ ਲਿਓ, ਭਾਵੇਂ 2 ਕਿੱਲੋ ਕਰਕੇ ਰੱਖ ਲਿਓ, ਤੁਹਾਡਾ ਅਚਾਰ ਕਦੇ ਖਰਾਬ ਨਹੀਂ ਹੋਏਗਾ। ਨਾ ਅਚਾਰ ਨੂੰ ਉੱਲੀ ਲੱਗੇਗੀ, ਨਾ ਹੀ ਅਚਾਰ ਦੇ ਵਿੱਚੋਂ ਸਮੈਲ ਆਏਗੀ। ਤੇ ਦੇਖੋ, ਅਸੀਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਿਆ ਆ ਤੇ ਹੁਣ ਇਸ ਨੂੰ ਅਸੀਂ ਧੁੱਪੇ ਰੱਖਾਂਗੇ। ਧੁੱਪੇ ਰੱਖਣ ਤੋਂ ਪਹਿਲਾਂ ਇਹਦੇ 'ਤੇ ਪਾਵਾਂਗੇ 1 ਚਮਚ ਨਮਕ। ਨਮਕ ਨੂੰ ਹੱਥ ਨਾਲ ਮਿਰਚਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਅਚਾਰ ਦਾ ਮਸਾਲਾ ਬਣਾਉਣ ਲਈ ਅਸੀਂ 1 ਚਮਚ ਲਿਆ ਸਾਬਤ ਹਰਾ ਧਨੀਆ, 1 ਚਮਚ ਸੌਂਫ, ਅੱਧਾ ਚਮਚ ਕਾਲੀ ਮਿਰਚ, 1 ਚਮਚ ਮੇਥਰੇ, 1 ਚਮਚ ਸਰ੍ਹੋਂ। ਤੁਸੀਂ ਕੋਈ ਵੀ ਸਰ੍ਹੋਂ ਲੈ ਸਕਦੇ ਹੋ, ਕਾਲੀ ਜਾਂ ਪੀਲੀ। ਇਹਨਾਂ ਸਾਰਿਆਂ ਮਸਾਲਿਆਂ ਨੂੰ ਅਸੀਂ 2 ਘੰਟੇ ਲਈ ਧੁੱਪ ਵਿੱਚ ਰੱਖ ਦਾਂਗੇ। ਧੁੱਪ ਵਿੱਚ ਸੁਕਾ ਕੇ ਇਸ ਨੂੰ ਮਿਕਸੀ ਦੇ ਵਿੱਚ ਦਰਦਰਾ ਪੀਸ ਲੈਣਾ ਆ। ਇਸ ਨੂੰ ਬਰੀਕ ਬਿਲਕੁਲ ਨਹੀਂ ਪੀਸਣਾ। ਨਾਲ ਹੀ ਅਸੀਂ ਧੁੱਪ ਵਿੱਚ ਰੱਖ ਦਾਂਗੇ ਹਰੀਆਂ ਮਿਰਚਾਂ ਦਾ, ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹਨਾਂ ਨੂੰ 2-3 ਘੰਟੇ ਧੁੱਪ ਲਵਾਵਾਂਗੇ। ਧੁੱਪ ਲਵਾ ਕੇ ਮਿਰਚਾਂ ਦੇ ਵਿੱਚੋਂ ਸਾਡਾ ਪਾਣੀ ਸਾਰਾ ਸੁੱਕ ਜਾਏਗਾ ਤੇ ਫਿਰ ਅਸੀਂ ਇਸ ਦਾ ਅਚਾਰ ਬਣਾਵਾਂਗੇ। ਲੋ ਜੀ, ਲੈ ਲਿਆ ਸੀ ਇੱਕ ਡੂੰਘਾ ਤੇ ਡੂੰਘੇ ਦੇ ਵਿੱਚ ਅਸੀਂ ਪਾਵਾਂਗੇ ਮਿਰਚਾਂ। ਮਿਰਚਾਂ ਨੂੰ ਅਸੀਂ ਧੁੱਪ ਵਿੱਚ ਸੁਕਾ ਲਿਆ ਦਾ ਸਾਰਾ ਪਾਣੀ ਸੁੱਕ ਗਿਆ ਆ ਤੇ ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਅਸੀਂ ਮਸਾਲੇ ਨੂੰ ਮਿਕਸੀ ਵਿੱਚ ਪੀਸ ਲਿਆ ਸੀ ਤੇ ਇਸ ਨੂੰ ਦਰਦਰਾ ਹੀ ਰੱਖਿਆ ਤੇ ਮਸਾਲੇ ਮਿਰਚਾਂ ਦੇ ਵਿੱਚ ਪਾ ਦਾਂਗੇ। ਨਾਲ ਲਵਾਂਗੇ 1 ਚਮਚ ਨਮਕ। ਨਮਕ ਤੁਸੀਂ ਘੱਟ ਹੀ ਰੱਖਣਾ ਸੀ, ਪਹਿਲੇ ਵੀ ਪਾਇਆ ਹੋਇਆ ਸੀ। 1 ਚਮਚ ਹਲਦੀ, 1 ਚਮਚ ਦੇਗੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਹਿੰਗ। ਹਿੰਗ ਤੁਸੀਂ ਜ਼ਰੂਰ ਪਾਣੀ ਹੈ। ਹਿੰਗ ਪਾਉਣ ਨਾਲ ਅਚਾਰ ਦਾ ਟੇਸਟ ਵੀ ਵਧੀਆ ਆਉਂਦਾ ਤੇ ਅਚਾਰ ਖਾਣ ਵਿੱਚ ਪਚ ਜਾਂਦਾ ਆ।
ਇੱਕ ਚਮਚ ਪਾਵਾਂਗੇ ਕਾਲਾ ਨਮਕ। ਉੱਪਰੋਂ ਦੀ ਲੈਣੇ ਅਸੀਂ ਦੋ ਨਿੰਬੂ ਤੇ ਨਿੰਬੂਆਂ ਨੂੰ ਅਸੀਂ ਛੋਟੇ ਛੋਟੇ ਪੀਸ ਕੱਟ ਕੇ ਅਚਾਰ ਵਿੱਚ ਪਾਵਾਂਗੇ। ਨਿੰਬੂ ਪਾਉਣ ਨਾਲ ਅਚਾਰ ਸਾਡਾ ਜਲਦੀ ਖਰਾਬ ਨਹੀਂ ਹੋਏਗਾ ਤੇ ਨਾ ਹੀ ਇਹਦੇ ਵਿੱਚੋਂ ਜਿਹੜੀ ਸਮੈਲ ਆਉਂਦੀ ਆ, ਸਮੈਲ ਵੀ ਨਹੀਂ ਆਏਗੀ। ਜਿੰਨੀ ਅਸੀਂ ਅਚਾਰ ਵਿੱਚ ਖਟਿਆਈ ਪਾਵਾਂਗੇ, ਓਨਾ ਹੀ ਅਚਾਰ ਸਾਡਾ ਲੰਮੇ ਸਮੇਂ ਲਈ ਚੱਲੇਗਾ। ਅਸੀਂ ਰਾਈ ਪਾਈ ਆ, ਰਾਈ ਵੀ ਸਮੇਂ ਦੇ ਨਾਲ ਖੱਟੀ ਹੋ ਜਾਂਦੀ ਆ। ਅਤੇ ਉੱਪਰ ਪਾਇਆ ਅਸੀਂ ਸਰ੍ਹੋਂ ਦਾ ਤੇਲ। ਤੁਸੀਂ ਅਚਾਰ ਵਿੱਚ ਜਦੋਂ ਵੀ ਤੇਲ ਪਾਉਣਾ, ਸਰ੍ਹੋਂ ਦਾ ਹੀ ਪਾਉਣਾ ਆ ਅਤੇ ਰੀਜਨਲ ਤੇਲ ਹੋਵੇ ਤਾਂ ਸਾਰਿਆਂ ਨਾਲੋਂ ਵਧੀਆ ਆ। ਅਤੇ ਜੇ ਤੁਸੀਂ ਬਾਜ਼ਾਰ ਦਾ ਤੇਲ ਵਰਤ ਰਹੇ ਹੋ ਤਾਂ ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ, ਠੰਡਾ ਕਰਕੇ ਫਿਰ ਅਚਾਰ ਵਿੱਚ ਪਾਉਣਾ ਆ। ਅਤੇ ਇੱਕ ਚਮਚ ਪਾਵਾਂਗੇ ਅਸੀਂ ਸਿਰਕਾ, ਵਾਈਟ ਸਿਰਕਾ। ਸਿਰਕਾ ਪਾਉਣ ਨਾਲ ਵੀ ਅਚਾਰ ਖਰਾਬ ਨਹੀਂ ਹੁੰਦਾ ਅਤੇ ਲੰਮੇ ਸਮੇਂ ਲਈ ਚੱਲਦਾ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਿਆ ਅਤੇ ਲਓ ਜੀ, ਅਚਾਰ ਸਾਡਾ ਤਿਆਰ ਹੋ ਗਿਆ। ਹੁਣ ਅਸੀਂ ਇਸ ਨੂੰ ਕਿਸੇ ਕੰਟੇਨਰ ਵਿੱਚ ਪਾਵਾਂਗੇ। ਤੁਸੀਂ ਜੇ ਕੱਚ ਦਾ ਕੰਟੇਨਰ ਆ ਤਾਂ ਸਭ ਤੋਂ ਵਧੀਆ, ਕਿਉਂਕਿ ਕੱਚ ਦੇ ਕੰਟੇਨਰ 'ਚ ਅਚਾਰ ਖਰਾਬ ਨਹੀਂ ਹੁੰਦਾ। ਮੇਰਾ ਅਚਾਰ ਥੋੜ੍ਹਾ, ਇਸ ਕਰਕੇ ਮੈਂ ਪਲਾਸਟਿਕ ਦੇ ਕੰਟੇਨਰ 'ਚ ਹੀ ਪਾਵਾਂਗੀ। ਮੇਰਾ ਘੱਟੋ ਘੱਟ ਇਹ ਅਚਾਰ ਹਫ਼ਤੇ ਤੋਂ ਵੱਧ ਨਹੀਂ ਚੱਲਣਾ। ਜੇ ਤੁਸੀਂ ਲੰਮੇ ਸਮੇਂ ਲਈ, ਸਾਲ 2 ਸਾਲ ਲਈ ਸਟੋਰ ਕਰਕੇ ਰੱਖਣਾ, ਤਾਂ ਤੁਸੀਂ ਕੱਚ ਦੇ ਕੰਟੇਨਰ 'ਚ ਹੀ ਪਾਉਣਾ ਅਚਾਰ ਨੂੰ।
ਇੱਕ ਵਾਰੀ ਤੁਸੀਂ ਇਸ ਅਚਾਰ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਇਹ ਅਚਾਰ ਬਹੁਤ ਪਸੰਦ ਆਏਗਾ। ਤੁਸੀਂ ਇਸ ਨੂੰ ਪਰੌਂਠੀ, ਰੋਟੀ ਜਾਂ ਕਿਸੇ ਵੀ ਸਬਜ਼ੀ ਦੇ ਨਾਲ ਖਾ ਸਕਦੇ ਹੋ। ਜਿਨ੍ਹਾਂ ਨੂੰ ਤਿੱਖਾ ਖਾਣਾ ਪਸੰਦ ਆ, ਉਹ ਇਸ ਅਚਾਰ ਨੂੰ ਜ਼ਰੂਰ ਬਣਾ ਕੇ ਖਾਇਓ। ਇਸ ਨੂੰ ਬਣਾਉਣਾ ਬਹੁਤ ਹੀ ਸਿੰਪਲ ਆ ਅਤੇ ਇਹ 5-10 ਮਿੰਟਾਂ ਵਿੱਚ ਤਿਆਰ ਹੋ ਜਾਂਦਾ। ਬਸ ਇਸ ਨੂੰ ਟਾਈਮ ਲੱਗਦਾ ਜਦੋਂ ਇਸ ਨੂੰ ਅਸੀਂ 2-3 ਘੰਟੇ ਧੁੱਪ ਵਿੱਚ ਰੱਖਣਾ ਹੁੰਦਾ ਆ। ਅਤੇ ਅਚਾਰ ਨੂੰ ਲੰਮੇ ਸਮੇਂ ਲਈ ਬਣਾਏ ਰੱਖਣ ਲਈ ਅਸੀਂ ਇਹਦੇ ਵਿੱਚ ਪਾਈ ਆ ਰਾਈ, ਨਿੰਬੂ ਅਤੇ ਸਿਰਕਾ।
ਜੇ ਤੁਸੀਂ ਤਿੰਨੇ ਚੀਜ਼ਾਂ ਅਚਾਰ ਵਿੱਚ ਐਡ ਕਰੋਗੇ ਤਾਂ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਜੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ ਨਾਲ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ।